ਪੁਲਿਸ ਥਾਣਾ ਕਾਹਨੂੰਵਾਨ ਅਧੀਨ ਪੈਂਦੇ ਪਿੰਡ ਨੈਨੋਕੋਟ ਦੇ ਇੱਕ ਬਜ਼ੁਰਗ ਦੀ ਆਪਣੇ ਘਰ ਨੂੰ ਜਾਂਦੇ ਸਮੇਂ ਤੇਜ਼ ਰਫ਼ਤਾਰ ਕਾਰ ਦੀ ਲਪੇਟ ਦੇ ਵਿੱਚ ਆਉਣ ਕਾਰਨ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੁਰਘਟਨਾ ਦੇ ਗਵਾਹਾਂ ਮੁਤਾਬਕ ਦੱਸਿਆ ਕਿ ਸੱਠ ਸਾਲਾ ਬਜ਼ੁਰਗ ਆਪਣੀ ਮੋਪੜ ਤੇ ਪਿੰਡ ਵੜੈਚ ਤੋਂ ਆਪਣੇ ਪਿੰਡ ਨੈਨੋਕੋਟ ਵੱਲ ਜਾ ਰਿਹਾ ਸੀ ਕਿ ਜਦੋਂ ਉਹ ਗੁਰਦਾਸਪੁਰ ਸ੍ਰੀ ਹਰਗੋਬਿੰਦਪੁਰ ਮਾਰਗ ਤੇ ਆਪਣੇ ਪਿੰਡ ਨੈਨੋਕੋਟ ਵੱਲ ਨੂੰ ਮੁੜਦੇ ਹਨ ਤਾਂ ਸਠਿਆਲੀ ਤਰਫ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਦੀ ਲਪੇਟ ਦੇ ਵਿੱਚ ਆ ਗਏ, ਜਿਸ ਕਾਰਨ ਹਾਦਸਾ ਵਾਪਰ ਗਿਆ। ਮੌਕੇ ਤੇ ਗਵਾਹਾਂ ਨੇ ਦੱਸਿਆ ਕਿ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੌਕੇ ਤੇ ਹੀ ਬਜ਼ੁਰਗ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਵਸਨ ਸਿੰਘ ਪੁੱਤਰ ਕਾਬਲ ਸਿੰਘ ਦੇ ਤੌਰ ਤੇ ਹੋਈ ਹੈ।
ਅੰਕਲ ਇੱਧਰੋਂ ਆਉਣ ਡਏ ਸੀਗੇ।
ਹਾਂ।
ਮੈਂ ਐਸ ਬੂਟੇ ਥੱਲੇ ਖਲੋਤੀ ਬੱਸ ਡਿੱਕਣ ਡਈ ਸੀ।
ਆ ਤੁਹਾਡਾ ਪਿੰਡ ਵੀ ਇਹੀ ਆ?
ਹਾਂਜੀ, ਤੇ ਇੱਧਰੋਂ ਗੱਡੀ ਆਈ, ਉਹਨਾਂ ਨੇ ਟੱਕਰ ਮਾਰੀ।
ਨਹੀਂ, ਗੱਡੀ ਅ, ਸਠਿਆਲੀ ਵੱਲੋਂ ਆ ਰਹੀ ਸੀ?
ਸਠਿਆਲੀ ਵੱਲੋਂ ਆ ਰਹੀ ਸੀ।
ਤੇ ਇਹ ਇਧਰੋਂ ਆ ਰਹੇ ਸੀ?
ਇਹ ਇੱਧਰੋਂ ਆਪਣੇ ਸ਼ਾਇਦ ਕਿਤੇ ਖੇਤਾਂ ਵੱਲ, ਪਤਾ ਨਹੀਂ ਕਿੱਧਰ ਗਏ, ਇੱਧਰੋਂ ਆ ਰਹੇ ਸੀ।
ਇਹ ਮੁੜੇ ਪਿੰਡ ਵੱਲ ਨੂੰ?
ਹਾਂਜੀ, ਇਹ ਇੱਧਰ ਨੂੰ ਪਿੰਡ ਵੱਲ ਨੂੰ ਮੁੜੇ, ਉਧਰੋਂ ਗੱਡੀ ਆਉਣ ਡਈ, ਉਹਨਾਂ ਚੁੱਕ ਕੇ ਮਾਰਿਆ, ਉਹ ਖਲੋਤਾ ਹੀ ਨਹੀਂ ਹੈਗੇ।
ਉਹ ਗੱਡੀ ਖਲੋਤੀ ਨਹੀਂ ਇੱਥੇ।
ਨਹੀਂ।
ਗਾੜੀ ਤੇ ਭਾਜੀ ਹੋਏਗਾ ਹੀ, ਕੈਮਰਾ ਕੂਮਰਾ ਗਾੜੀ ਹੋਣਾ ਆ।
ਹਾਂਜੀ।
ਗਾ- ਗਾੜੀ ਤੇ ਕੈਮਰਾ ਕੁਮਰਾ ਹੋਏਗਾ, ਉਥੋਂ ਨੋਟ ਹੋ ਜਾਣੀ ਗੱਲ।
ਇਹ ਹੁਣ ਪੁਲਿਸ ਵੇਖੂਗੀ ਨਾ ਸੀਸੀਟੀਵੀ।
ਗੱਡੀ। ਹਾਂਜੀ ਹਾਂਜੀ, ਇਹ ਤੇ ਅਸੀਂ ਅਜੇ ਹੁਣੇ ਹੀ ਆ ਰਹੇ ਆ।
ਕੋਈ ਗੱਡੀ ਵੱਜੀ ਆ, ਸਾਨੂੰ ਤਾਂ ਪਤਾ ਨਹੀਂ ਫਿਰ।
ਹਾਂ।
ਉਹ ਗੱਡੀ ਵਾਲੇ ਵਿੱਚ ਵੱਜਾ, ਕੋਈ ਭਜਾ ਕੇ ਲੈ ਗਿਆ ਗੱਡੀ।
ਅੱਛਾ, ਇਹ ਨੰਬਰ ਪਲੇਟ ਤੁਸੀਂ ਫੜੀ ਆ, ਇਹ ਇੱਥੋਂ ਮਿਲੀ ਆ?
ਇੱਥੋਂ ਮਿਲੀ ਆ ਨੰਬਰ ਪਲੇਟ।
ਇਹ ਕਿ- ਅਹ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਆ?
ਇਹ ਬਸੰਤ ਸਿੰਘ ਜੀ, ਸਰਦਾਰ ਬਸੰਤ ਸਿੰਘ ਜੀ।
ਹਾਂਜੀ।
ਸਰਦਾਰ ਬਸੰਤ ਸਿੰਘ।
ਕਿਹੜਾ ਪਿੰਡ ਇਹਨਾਂ ਦਾ?
ਪਿੰਡ ਨੈਣੇਕੋਟ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਮੇਰਾ ਪਚੱਤਰ ਸੱਤਰ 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 ਸਾਲ।
ਹਾਂਜੀ।